ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਅੱਜ ਆਪਾਂ ਹੋਰ ਇੱਕ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਆਪਦੇ ਲਈ। ਤੇ ਇਹ ਵੀਡੀਓ ਬਣਾਉਣ ਵਾਸਤੇ ਆਪਾਂ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਤੇ ਇੱਕ ਇੱਕ ਕੁੰਡਾ, ਦੋ ਦੋ ਕੁੰਡੇ ਆਪਣੇ ਸਾਈਡਾਂ ਤੇ ਆ ਤੇ ਦੋ ਦੋ ਕੁੰਡੇ ਹੀ ਆਪਣੇ ਇਹ ਡਿਜ਼ਾਈਨ ਦੇ ਆ। ਤੇ ਇਹ ਆਪਾਂ ਅੱਗੇ ਤੁਹਾਨੂੰ ਦੱਸ ਦਿੰਨੇ ਵੀ ਆ ਇੱਕ ਕੁੰਡਾ ਕਿਵੇਂ ਰੱਖਿਆ ਆਪਾਂ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ। ਜਿਵੇਂ ਅੱਜ ਕੱਲ੍ਹ ਸਕੀਵੀਆਂ ਬਣਾਉਂਦੇ ਆ ਤਾਂ ਸਕੀਵੀਆਂ ਦਾ ਬਾਰਡਰ ਵੀ ਬਹੁਤ ਸੋਹਣਾ ਲੱਗਦਾ ਜੀ। ਤੇ ਤੁਸੀਂ ਸਕੀਵੀ ਦਾ ਬਾਰਡਰ ਵੀ ਬਣਾ ਸਕਦੇ ਹੋ ਤੇ ਕੋਟੀ ਸਵੈਟਰ ਦਾ ਬਾਰਡਰ ਵੀ ਬਣਾ ਸਕਦੇ ਹੋ, ਪੂਰੇ 'ਚ ਵੀ ਪਾ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਕੋਈ ਵੀ ਚੀਜ਼ ਬਣਾ ਸਕਦੇ ਹੋ ਤੁਸੀਂ, ਡਿਜ਼ਾਈਨ ਇੰਨਾ ਸੋਹਣਾ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਆਪਾਂ ਉਲਟੀਆਂ ਤਿੰਨ ਸਲਾਈਆਂ, ਸੌਰੀ, ਸਿੱਧੀਆਂ ਸਿੱਧੀਆਂ ਬਣਾ ਲਈਆਂ ਸੀਗੀਆਂ, ਇੱਧਰੋਂ ਵੀ ਇੱਧਰੋਂ ਵੀ ਸਿੱਧੀਆਂ ਸਿੱਧੀਆਂ ਦੋਨਾਂ ਪਾਸਿਆਂ ਤੋਂ ਆਪਾਂ ਤਿੰਨ ਸਲਾਈਆਂ ਬਣਾ ਲਈਆਂ ਸੀ ਕੁੰਡੇ ਪਾ ਕੇ। ਤੇ ਹੁਣ ਆਪਾਂ ਇੱਕ ਕੁੰਡਾ ਤਾਰਿਆ, ਇੱਕ ਕੁੰਡਾ ਆਪਾਂ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਜਿਹੜੇ ਆ ਦੋ ਕੁੰਡੇ ਆ ਇਹਨਾਂ ਤੇ ਆਪਾਂ ਬਣਾਉਣਾ ਹੈਗਾ ਜੀ ਡਿਜ਼ਾਈਨ। ਦੋ ਦੋ ਕੁੰਡਿਆਂ ਦਾ ਹੀ ਆਪਣਾ ਡਿਜ਼ਾਈਨ ਹੈ ਜੀ। ਤੇ ਆਪਾਂ ਦੋ ਕੁੰਡੇ ਇਸ ਤਰ੍ਹਾਂ ਇਕੱਠੇ ਲਵਾਂਗੇ। ਇੱਕ ਵਾਰੀ ਬਣਾਇਆ, ਵਲ ਪਾ ਕੇ ਦੋ ਵਾਰੀ, ਫਿਰ ਵਲ ਪਾ ਕੇ ਤਿੰਨ ਵਾਰੀ। ਤਾਂ ਹੁਣ ਆਪਾਂ ਇਹਨਾਂ ਨੂੰ ਛੱਡ ਦੇਣਾ। ਇੱਥੇ ਆਪਣੇ ਪੰਜ ਕੁੰਡੇ ਹੋ ਗਏ ਜੀ, 1, 2, 3, 4, 5। ਅੱਗੇ ਫੇਰ ਆਪਾਂ ਦੋ ਕੁੰਡੇ ਲਵਾਂਗੇ। ਇੱਕ ਵਾਰੀ ਕੁੰਡਾ ਬਣਾ ਲਿਆ, ਵਲ ਪਾ ਕੇ ਦੋ ਵਾਰੀ, ਫਿਰ ਵਲ ਪਾ ਕੇ ਤਿੰਨ ਵਾਰੀ। ਯਾਨੀ ਜੀ ਆਪਾਂ ਦੋ ਕੁੰਡਿਆਂ ਤੋਂ ਪੰਜ ਕੁੰਡੇ ਬਣਾ ਲੈਣੇ ਆ ਜੀ। ਫਿਰ ਆਪਾਂ ਦੋ ਕੁੰਡਿਆਂ ਨੂੰ ਇੱਕ ਵਾਰੀ ਬਣਾਇਆ, ਵਲ ਪਾ ਕੇ ਦੋ ਵਾਰੀ, ਦੋ ਵਾਰੀ ਬਣਾਇਆ ਜੀ, ਵਲ ਪਾ ਕੇ ਤਿੰਨ ਵਾਰੀ। ਇਸ ਤਰ੍ਹਾਂ ਕਰਦੇ ਆਪਾਂ ਜਿੰਨੇ ਕੁੰਡੇ ਹੈਗੇ ਆਪਣੇ ਦੋ ਦੋ ਕੁੰਡੇ ਆਪਾਂ ਬਣਾ ਲੈਣੇ ਆ। ਦੋ ਕੁੰਡਿਆਂ ਤੋਂ ਆਪਾਂ ਪੰਜ ਕੁੰਡੇ ਬਣਾ ਲੈਣੇ ਆ ਜੀ।
ਤੇ ਆਪਾਂ ਇੱਧਰ ਇੱਕ ਕੁੰਡਾ ਫਾਲਤੂ ਰੱਖਿਆ ਹੋਇਆ ਤੇ ਆਪਣਾ ਇੱਧਰਲੀ ਸਾਈਡ ਵੀ ਇੱਕ ਕੁੰਡਾ ਆਊਗਾ। ਲਓ ਜੀ, ਆਪਾਂ ਸਾਰੇ ਕੁੰਡੇ ਬਣਾ ਲਏ ਜਿਹੜੇ ਦੋ ਦੋ ਆਪਾਂ ਡਿਜ਼ਾਈਨ ਦੇ ਬਣਾਉਣੇ ਸੀਗੇ। ਤੇ ਇੱਥੇ ਆਪਣੇ ਕੋਲੇ ਦੋ ਕੁੰਡੇ ਬਚ ਗਏ। ਇੱਕ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ ਤੇ ਇੱਕ ਸਿੱਧਾ ਬਣਾ ਲਾਂਗੇ ਤੇ ਆਪਣੀ ਪੂਰੀ ਸਿਲਾਈ ਬਣ ਗਈ ਹੈ ਜੀ। ਹੁਣ ਆਪਾਂ ਆ ਗਏ ਜੀ ਉਲਟੀ ਸਾਈਡ। ਉਲਟੀ ਸਾਈਡ ਦੇਖੋ ਜੀ, ਆਪਾਂ ਇੱਕ ਕੁੰਡਾ ਤਾਰਾਂਗੇ। ਉਧਰ ਜਿਹੜਾ ਆਪਾਂ ਕੁੰਡਾ ਉਲਟਾ ਬਣਾਇਆ ਸੀ, ਇੱਧਰ ਆਪਾਂ ਸਿੱਧਾ ਬਣਾਵਾਂਗੇ। ਤੇ ਹੁਣ ਆਪਣੇ ਜਿਹੜੇ ਪੰਜ ਕੁੰਡੇ ਆਪਾਂ ਇਹਨਾਂ 'ਚੋਂ ਆਪਾਂ ਆਹ ਦੋ ਕੁੰਡੇ ਲਵਾਂਗੇ, ਇਹਨੂੰ ਸਿੱਧਾ ਬਣਾ ਲਵਾਂਗੇ, ਧਾਗਾ ਆਪਣੇ ਵੱਲ ਕਰਾਂਗੇ। ਤਿੰਨ ਕੁੰਡੇ ਇਕੱਠੇ ਸਿਲਾਈ ਤੇ ਲੈ ਕੇ ਆਪਾਂ ਉਲਟੇ ਬਣਾ ਲਾਂਗੇ। ਫਿਰ ਧਾਗਾ ਪਿੱਛੇ ਕਰਾਂਗੇ, ਥੋੜ੍ਹੇ ਜਿਹਾ ਇਸ ਤਰ੍ਹਾਂ ਆਪਾਂ ਲੂਜ ਕਰ ਲਵਾਂਗੇ ਉਹਨਾਂ ਨੂੰ। ਤੇ ਦੋ ਕੁੰਡੇ ਆਪਾਂ ਲੈ ਕੇ ਪੰਜਾਂ ਚੋਂ ਸਿੱਧੇ ਬਣਾ ਲਵਾਂਗੇ, ਤਿੰਨ ਕੁੰਡੇ ਆਪਾਂ ਉਲਟੇ ਬਣਾ ਲਾਂਗੇ। ਤਾਂ ਆਪਣੇ ਦੋ ਕੁੰਡੇ ਡਿਜ਼ਾਈਨ ਦੇ ਹੋ ਗਏ, ਦੋ ਦੋ ਕੁੰਡੇ ਆਪਣੇ ਫਿਰ ਤੋਂ ਹੋ ਗਏ ਜੀ। ਆਪਾਂ ਬਣਾਉਣ ਵੇਲੇ ਥੋੜ੍ਹੇ ਜਿਹੇ ਆਪਾਂ ਲੂਜ ਵੀ ਰੱਖ ਸਕਦੇ ਹਾਂ ਹੱਥ ਆਪਣੇ ਕੋਲੋਂ, ਕੁਛ ਪਹਿਲੀ ਸਿਲਾਈ ਹੈ ਤਾਂ ਥੋੜ੍ਹਾ ਜਿਹਾ ਕਸਿਆ ਹੋਇਆ। ਜਦੋਂ ਅੱਗੇ ਡਿਜ਼ਾਈਨ ਬਣਾਉਂਦੇ ਜਾਵਾਂਗੇ ਤਾਂ ਫਿਰ ਬਹੁਤ ਸੌਖਾ ਜੀ, ਜਲਦੀ ਜਲਦੀ ਬਣੀ ਜਾਂਦਾ। ਪੰਜ ਕੁੰਡੇ ਆ, ਪੰਜਾਂ ਚੋਂ ਆਪਾਂ ਦੋ ਸਿੱਧੇ ਬਣਾ ਲਵਾਂਗੇ, ਤਿੰਨ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ। ਤਿੰਨ ਕੁੰਡੇ ਇਕੱਠੇ ਬਣਾਉਣੇ ਆ ਜੀ, ਕਿਤੇ ਉਹ ਨਾ ਸਮਝ ਲਿਓ। ਦੋ ਕੁੰਡਿਆਂ ਦਾ ਇਸ ਤਰ੍ਹਾਂ ਆਪਾਂ ਇੱਕ ਕਰ ਦੇਣਾ ਸਿੱਧਾ, ਤੇ ਤਿੰਨ ਕੁੰਡਿਆਂ ਦਾ ਇੱਕ ਕਰਨਾ ਜਦੋਂ ਆਪਾਂ ਉਲਟੇ ਬਣਾ ਲੈਣੇ। ਤਿੰਨ ਕੁੰਡੇ ਉਲਟੇ ਬਣਾਉਣੇ ਆ, ਇੱਕ ਕੁੰਡਾ ਬਣਾ ਲੈਣਾ। ਆਹ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ ਤੇ ਇੱਕ ਉਲਟਾ। ਤੇ ਸਿੱਧੀ ਸਾਈਡ ਤੋਂ ਆਪਣਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਇਹ।
ਤੇ ਅੱਗੇ ਤੋਂ ਅੱਗੇ ਆਪਾਂ ਇਹ ਦੋ ਦੋ ਸਿਲਾਈਆਂ ਰਿਪੀਟ ਕਰਦੇ ਜਾਵਾਂਗੇ ਤਾਂ ਬਹੁਤ ਸੋਹਣਾ ਡਿਜ਼ਾਈਨ ਬਣਦਾ ਜੀ। ਇੱਕ ਸਿਲਾਈ ਆਪਾਂ ਹੋਰ ਬਣਾ ਕੇ ਦਿਖਾ ਦਿੰਨੇ ਤੁਹਾਨੂੰ, ਦੋ ਸਿਲਾਈਆਂ, ਇੱਕ ਕੁੰਡਾ ਆਪਾਂ ਤਾਰਿਆ, ਇੱਕ ਉਲਟਾ ਬਣਾ ਲਿਆ। ਹੁਣ ਆ ਦੋ ਕੁੰਡੇ ਇਹਨੂੰ ਆਪਾਂ ਇਸ ਤਰ੍ਹਾਂ ਲੈ ਲਵਾਂਗੇ ਕੁੰਡੇ ਨੂੰ। ਹੁਣ ਦੋਵਾਂ ਤੋਂ ਆਪਾਂ ਪੰਜ ਕੁੰਡੇ ਬਣਾ ਲੈਣੇ ਜੀ। ਸਿੱਧੀ ਸਿਲਾਈ ਆਪਾਂ ਦੋ ਕੁੰਡਿਆਂ ਤੋਂ ਪੰਜ ਕੁੰਡੇ ਬਣਾ ਲੈਣੇ ਆ, ਉਲਟੀ ਸਿਲਾਈ ਆਉਂਦੀ ਵਾਰੀ ਆਪਾਂ ਦੋ ਕੁੰਡੇ ਹੀ ਆਪਣੇ ਬਣਾ ਲੈਣੇ ਆ। ਦੋ ਕੁੰਡੇ ਆਪਾਂ ਇਕੱਠੇ ਬਣਾਉਣੇ ਆ ਸਿੱਧੇ, ਤਿੰਨ ਕੁੰਡੇ ਇਕੱਠੇ ਬਣਾਉਣੇ ਆਪਾਂ ਉਲਟੇ। ਆ ਦੇਖੋ ਜੀ, ਹੁਣ ਆਸਾਨ ਹੈ ਥੋੜ੍ਹਾ ਜਿਹਾ, ਅਤੇ ਥੋੜ੍ਹਾ ਜਿਹਾ ਆਪਾਂ ਇੱਥੇ ਆਹ ਕੁੰਡੇ ਲੂਜ ਰੱਖ ਲਈਏ ਤਾਂ ਆਪਣਾ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਜੀ। ਬਸ ਆਹ ਕੁੰਡਾ ਆਪਾਂ ਉਲਟਾ ਲੈਣਾ। ਆਹ ਦੇਖੋ ਜੀ, ਆਹ ਕੁੰਡਾ ਆਪਾਂ ਇਸ ਤਰ੍ਹਾਂ ਉਲਟਾ ਲੈਣਾ। ਉਲਟੀ ਸਾਈਡ ਆ ਗਏ ਜੀ ਆਪਾਂ, ਇੱਕ ਕੁੰਡਾ ਤਾਰਿਆ, ਇੱਕ ਸਿੱਧਾ ਬਣਾ ਲਵਾਂਗੇ। ਅਗਲੇ ਦੋ ਕੁੰਡੇ ਲਵਾਂਗੇ, ਦੋਵਾਂ ਦਾ ਇੱਕ ਐਂ ਬਣਾ ਲਵਾਂਗੇ ਸਿੱਧਾ ਕੁੰਡਾ। ਤਿੰਨਾਂ ਦਾ ਇੱਕ ਕਰਾਂਗੇ ਤਾਂ ਆਪਾਂ ਉਲਟੇ ਪਾਸੇ ਬਣਾਵਾਂਗੇ ਜੀ, ਉਲਟੇ ਪਾਸੇ ਧਾਗਾ ਕਰ ਲਾਂਗੇ। ਫਿਰ ਸਿੱਧੇ ਪਾਸੇ ਧਾਗਾ ਕਰਕੇ ਦੋਵਾਂ ਦਾ ਇੱਕ ਕਰ ਦਾਂਗੇ। ਉਲਟੀ ਸਾਈਡ ਧਾਗਾ ਕਰਕੇ ਤਿੰਨਾਂ ਦਾ ਇੱਕ ਕਰ ਲਾਂਗੇ। ਆਹ ਲਓ ਜੀ, ਆਪਾਂ ਦੋ ਡਿਜ਼ਾਈਨ ਬਣਾਏ ਆ। ਦੇਖੋ ਜੀ, ਬਹੁਤ ਸੋਹਣਾ ਬਣਿਆ ਹੋਇਆ।
ਤੇ ਜ਼ਿਆਦਾ ਬਣਿਆ ਹੋਇਆ ਡਿਜ਼ਾਈਨ ਦੇਖੋ ਜੀ ਇਸ ਤਰ੍ਹਾਂ ਲੱਗਦਾ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ। ਉੱਨ ਤਾਂ ਜ਼ਰੂਰ ਥੋੜ੍ਹੀ ਜ਼ਿਆਦਾ ਲੱਗਦੀ ਆ ਤੇ ਪਰ ਡਿਜ਼ਾਈਨ ਬਹੁਤ ਸੋਹਣਾ ਜੀ। ਤੇ ਚਲੋ ਜੀ, ਆਪਾਂ ਫਿਰ ਤੋਂ ਤੁਹਾਨੂੰ ਕਹਿੰਦੇ ਹਾਂ ਕਿ ਆਪਣੇ ਚੈਨਲ ਨੂੰ ਸਪੋਰਟ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਤੇ ਲਾਈਕ ਵੱਧ ਤੋਂ ਵੱਧ ਕਰ ਦਿਆ ਕਰੋ ਜੀ। ਲਾਈਕ ਵੀ ਤੁਸੀਂ ਬਹੁਤ ਘੱਟ ਕਰਦੇ ਹੋ ਤੇ ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਵੱਧ ਤੋਂ ਵੱਧ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਪਾਂ ਬਹੁਤ ਸੋਹਣੀਆਂ ਸੋਹਣੀਆਂ ਤੇ ਸੌਖੀਆਂ ਵੀਡੀਓ ਲੈ ਕੇ ਆਉਂਦੇ ਤੁਹਾਡੇ ਵਾਸਤੇ। ਤੇ ਆਪਣਾ ਇੱਕ ਚੈਨਲ ਹੋਰ ਵੀ ਹੈ ਜੀ, ਉਹਨੂੰ ਵੀ ਤੁਸੀਂ ਜ਼ਰੂਰ ਆਪਣਾ ਸਬਸਕ੍ਰਾਈਬ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਆਪਾਂ ਉਹਦਾ ਲਿੰਕ ਦੇ ਦਿਆਂਗੇ। ਤੇ ਚਲੋ ਜੀ, ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਓ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਕਮੈਂਟ ਵੀ ਬਹੁਤ ਸੋਹਣੇ ਸੋਹਣੇ ਕਰਦਿਆ ਕਰੋ, ਬਹੁਤ ਆਪਣੀਆਂ ਭੈਣਾਂ ਕਮੈਂਟ ਕਰਦੀਆਂ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀਆਂ ਜੀ, ਬਹੁਤ ਮਨ ਨੂੰ ਖੁਸ਼ੀ ਮਿਲਦੀ ਆ ਜਦੋਂ ਤੁਸੀਂ ਇਹੋ ਜਿਹੇ ਕਮੈਂਟ ਕਰਦੇ ਹੋ। ਤਾਂ ਬਾਕੀ ਆਪਾਂ ਨੂੰ ਤੁਸੀਂ ਦੱਸ ਵੀ ਦਿਆ ਕਰੋ ਕਿ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੋ, ਕਿਹਨੂੰ ਕਿਹਨੂੰ ਪਸੰਦ ਆਉਂਦੀ ਆ, ਤਾਂ ਆਪਾਂ ਅੱਗੇ ਉਹਨਾਂ ਦਾ ਨਾਮ ਪਤਾ ਲੱਗੂਗਾ ਤਾਂ ਵੀ ਆਪਾਂ ਨੂੰ ਬਹੁਤ ਖੁਸ਼ੀ ਮਿਲਦੀ ਹੈ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।